ਕੱਪੜੇ ਪਾਏ।
ਕਿੱਥੇ ਜਾਣਾ ਤੂੰ?
ਕਿੱਥੇ?
ਮੈਂ ਕੱਪੜੇ ਉਹਦਾ ਪਾਏ।
ਨਹੀਂ ਤਾਂ ਇਹ ਕਰੋ, ਸੂਟ ਸੋਹਣਾ ਪਾਓ।
ਨਹੀਂ, ਮੈਂ ਆਸ ਪੱਗ ਸੋਹਣੇ ਕੱਪੜੇ।
ਹੂੰ ਹੂੰ ਇਹ ਸੋਹਣੇ ਆ।
ਹਾਂ।
ਹੂੰ।
ਗੁੱਡ ਮਾਰਨਿੰਗ ਸਾਰਿਆਂ ਨੂੰ ਤੇ welcome ਕਰਦੇ ਆ ਤੁਹਾਡਾ ਆਪਣੇ YouTube channel ਤੇ, ਜਿਸ ਦਾ ਨਾਮ ਮਿਸਟਰ ਮਿਸਿਸ ਮੱਲੀ ਦਾ। ਵਲੌਗ ਕਰਦੇ ਆ ਸਟਾਰਟ। ਅੱਜ ਮੀਂਹ ਦੱਸਿਆ ਨਾ, ਆਊਗਾ?
ਹਾਂ, ਨਹੀਂ ਆਉਣਾ ਨਾਲ ਧੁੱਪ ਨਿਕਲੀ।
ਦੱਸਿਆ ਵਾ ਬਾ, ਮੀਂਹ ਦੱਸਿਆ ਆਊਗਾ।
ਪਰ ਨਹੀਂ ਆਉਣਾ ਵੇਖਣੀ।
ਤੇ ਰੈਡੀ ਆਪਾਂ ਹੋ ਚੁੱਕੇ ਆ ਤੇ ਡਿਊਟੀ ਤੇ ਚੱਲੀਏ। ਸਮਾਨ ਅੱਗੇ ਕਰ ਲਿਆ ਕੈਰੀ ਤੇ ਜੋ ਸਕੂਟੀ ਦਾ ਹਾਲ ਆ ਨਾ, ਵਾਹਿਗੁਰੂ।
ਹੂੰ, ਬੜੀ ਹੁੰਦੀ ਹੈ।
ਮੈਂ ਪਤਾ ਕੀ ਸੋਚਣ ਡਈ ਮੈਂ ਅੱਜ ਨਾ ਸਕੂਟੀ ਉੱਥੇ ਲਾਉਣੀ ਹੈ ਜਿੱਥੇ ਵਾਸ਼ ਕਰਦੇ, ਉਹਨਾਂ ਨੂੰ ਮੈਂ ਕਹਿਣਾ ਕਰ ਦੋ ਵਾਸ਼, ਹਨਾ?
ਹੂੰ। ਹੂੰ। ਹੂੰ।
ਉਹ ਵਧੀਆ ਇੱਕ ਵਾਰੀ ਕਰ ਦੇਣਗੇ।
ਪੰਜਾਹ ਰੁਪਏ ਲੈਂਦੇ ਸਰ।
ਉਹ ਲੈ ਲੈਣ ਭਾਵੇਂ ਸੌ ਲੈ ਲੈਣ।
ਤੇ ਆਉਣਾ ਕਿੱਦਾਂ? ਜਾਂਦਿਆਂ ਲਾਈ ਨਾ।
ਕੁੜੀ ਨਾਲ ਜਾ ਕੇ ਨਾ ਲਾਵਾਂਗੇ ਤੇ ਉੱਥੇ ਲੱਗ ਗਈ ਤੇ ਕੁੜੀ ਨਾਲ ਜਾ ਕੇ ਲਾਵਾਂਗੇ ਤੇ ਬਾਅਦ ਵਿੱਚ ਇਦਾਂ ਕਰ ਲਾਂਗੇ।
ਕਿੱਥੋਂ ਆਉਣੀ? ਦੱਸਿਆ? ਹਾਂ।
ਹਾਲਤ ਹੀ ਬੜੀ ਖਰਾਬ ਆ ਤੇ ਆ ਕੋਈ ਹਾਲ।
ਤੂੰ ਪੈ।
ਉਹਨਾਂ ਨੇ ਵੈਸੇ ਇੱਕ ਵਾਰੀ ਇਹ ਵੀ ਨਵੀਂ ਕਰ ਦੇਣੀ ਹੈ, ਹਨਾ
ਹੂੰ।
ਮੰਮੀ ਕਰ ਦੇਣੀ ਆ।
ਸਕੂਟੀ।
ਹੂੰ, ਨਵੀਂ ਕਰ ਦੇਣੀ।
ਆਉਂਦੋ ਆਉਂਦੋ ਆਉਂਦੋ
ਮੈਂ
ਲੈ ਤੂੰ ਬਾਏ ਪਹਿਲਾਂ ਕਰ ਦਿਆ ਕਰ।
ਅਜੇ ਕਿਹੜਾ ਮੈਂ ਚੱਲਿਆ। ਉਹਨਾਂ ਨੇ ਇਹ ਆ ਵੀ ਨਵੀਂ ਕਰ ਦੇਣੀ ਹੈ,
ਹੂੰ।
ਮੈਂ ਵੀ ਅੱਗੇ ਜਾਊਂਗੀ ਫਿਰ।
ਵਧੀਆ ਲਿਆਉਣੀ ਇਹਨੂੰ ਬਣਵਾ ਕੇ, ਕਿਉਂਕਿ ਇੱਥੇ ਤੇ ਕਿਤੋਂ ਉਮੀਦ ਹੈ ਨਹੀਂ,
ਮੰਮਾ।
ਹਨਾ ਰਬਾਬ,
ਹਨਾ।
ਵੀ ਜਿਹੜੀ ਸਕੂਟੀ ਧੁੱਪ ਜੇ।
ਹੂੰ।
ਅਖੰਡੀ। ਆਜੋ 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 ਆਜੋ।
ਵਾਲ ਹੀ ਬੜਾ ਵਾ ਤੇ ਕਰਨਾ ਕੀ,
ਆਜੋ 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 ਮੰਮੀ
ਹੈਂ?
ਵਾਲ ਹੀ ਬੜਾ ਤੇ ਕਰਨਾ ਕੀ ਹੈ
ਕਰੀ ਮੰਮੀ।
ਵਾਲ ਕਿੱਧਰ ਨੂੰ?
ਮੰਮੀ।
ਹਰ ਪਾਸੇ ਨੂੰ।
ਹੂੰ।
ਚਲੋ ਜੀ, ਲਿਆਓ ਦਓ, ਚੱਲੀਏ।
ਫਿਰ ਕੀ, ਫਿਰ ਹੁਣ ਟਾਈਮ ਕੱਢਣਾ ਪੈਣਾ, ਹੁਣ ਕੀ ਕਰੀਏ?
ਕਰ ਲਈ ਆਪਾਂ ਸਕੂਟੀ ਸਟਾਰਟ ਤੇ ਚੱਲੀਏ। ਅੱਜ ਮੰਮੀ ਵੀ ਜਾਊਗੀ ਆਪਣੇ ਘਰਾਂ ਨੂੰ।
ਆ ਆ ਆ।
ਚੱਲੀਏ ਫਿਰ?
ਹਾਂ, ਚਲੋ।
ਚਲੋ ਫਿਰ। ਲਓ ਜੀ, ਸਕੂਟੀ ਕਰਵਾ ਲਈ ਆਪਾਂ ਇੱਥੋਂ ਵਾਸ਼। ਹਾਂ, ਚੱਲੀਏ ਹੁਣ। ਲਓ ਜੀ, ਛੋਟਾ ਜਿਹਾ ਕੇਕ ਲਿਆ ਕੇ ਤੇ ਅੱਜ ਲੱਗੇ ਆ ਛੋਟੀ ਜਿਹੀ ਪਾਰਟੀ ਕਰਨ ਸਾਰੇ ਆਪਣੇ ਆਫਿਸ ਵਾਲੇ ਮਿਲ ਕੇ, ਹਨਾ ਦੀਦੀ? ਤੇ
ਹੈ ਇਹ ਕੋਈ ਸਰਪ੍ਰਾਈਜ਼ ਥੋੜੀ ਹੁੰਦਾ ਵਾ। ਤੈਨੂੰ ਤਾਂ ਥੋੜਾ ਡਾਊਟ ਹੀ ਕਿ ਨਹੀਂ?
Surprise ਦਿੱਤਾ ਹੀ ਤੈਨੂੰ ਛੋਟਾ ਜਿਹਾ ਪਰਮਜੀਤ।
ਹੈ ਨਹੀਂ ਨਹੀਂ, ਟੌਪ ਤੇ ਬੜਾ ਵਾ, ਮੈਂ ਕਿਉਂ ਕਹਿੰਦੀ।
ਨਹੀਂ ਹੁੰਦਾ ਆ।
ਸੂਟ ਫਿਟਿੰਗ ਕਰਾ ਲਓ ਬਸ ਕਹਿੰਦੇ ਆ।
ਇਹੋ ਇਹੋ ਇਹਨੂੰ Surprise.
ਇਹ ਖੁਸ਼ ਹੋ ਕਿੱਡਾ ਉਤਰਿਆ ਤੇ ਮੂੰਹ ਬਣਾਇਆ ਵਾ।
ਉਤਰਿਆ ਤੇ ਤੇ ਮੈਨੂੰ ਉਹਦੇ ਡਰਾਉਣ ਡੇ ਹੋਏ।
ਏਦਾਂ ਹੀ ਆ, ਏਦਾਂ ਹੀ ਆ ਕੇ।
ਤੇ ਡਰਾਉਣ ਵਾਲੇ ਕਿ ਭਾਜੀ ਕੋ ਖੜੇ ਆ ਤੇ ਫੇਰ ਆਉਣਾ ਸ਼ਾਮ ਨੂੰ। ਗਿਫਟ ਪਸੰਦ ਆਇਆ ਤੈਨੂੰ? ਭਲੇ ਦੱਸ ਇੱਥੇ ਸਾਰਿਆਂ ਨੂੰ।
ਸੋਹਣਾ।
ਸੋਹਣਾ ਹੈ। ਅੱਜ ਕੁੜੀ ਦੀ ਐਨੀਵਰਸਰੀ, ਵਿਸ਼ ਕਰੋ ਸਾਰੇ। ਥੋੜੀ ਬਹੁਤ ਸੈਲੀਬ੍ਰੇਟ ਕੀਤੀ ਆਪਾਂ, ਪਤਾ ਨਹੀਂ ਇਹਨੂੰ ਕੋਈ ਪਲਾਨ ਸਰਪ੍ਰਾਈਜ਼ ਆਇਆ ਹੈ।
ਨਹੀਂ ਨਹੀਂ, ਬਹੁਤ ਵਧੀਆ। ਬਹੁਤ ਵਧੀਆ ਹੋਈ ਥੋੜੀ ਬਹੁਤੀ।
ਤੇ ਹੁਣ ਕੀ ਲੈ ਵੇਖਣ ਦੀ, ਅਜੇ ਕੁਛ ਨਹੀਂ ਇਹਨੂੰ ਪਤਾ ਵੀ ਇਹਨੇ ਕੀ ਲੈਣਾ।
ਚਲੋ ਲੈ ਲਾ ਫਿਰ ਚੱਲੀਏ। ਮੰਨਦੇ ਜੀ ਬਾਬ, ਕਿਹਦੀ ਗੱਡੀ ਆ ਉਹ? ਕਿਹਦੀ ਗੱਡੀ ਆ ਜੀ? ਨਾਲ ਨਾਲ ਸਾਡੇ ਚੱਲ ਰਹੇ ਨੇ ਕਾਰਟੂਨ ਤੇ ਨਾਲ ਨਾਲ ਸਾਡੀ ਰਬਾਬ ਖਾ ਰਹੀ ਹੈ ਚੀਜ਼ੀਆਂ। ਆਹ ਇੱਕ ਡੱਬਾ ਰੱਖਿਆ ਅੱਗੇ, ਹਨਾ ਰਬਾਬ? ਨਾਲ ਨਾਲ ਅਸੀਂ ਕਾਰਟੂਨ ਵੇਖਣੇ ਤੇ ਨਾਲ ਨਾਲ ਅਸੀਂ ਚੀਜ਼ੀਆਂ ਖਾਣੀਆਂ, ਸਹੀ ਹੈ ਨਾ? ਤੇ ਪੀ ਲਈਏ ਚਾਹ ਤੇ ਖਾ ਲਈਏ ਚੀਜ਼ੀਆਂ ਤੇ ਫਿਰ ਤੁਹਾਨੂੰ ਮਿਲਦੇ ਆ। ਘਰ ਆਪਾਂ ਪਹੁੰਚ ਗਏ ਆ ਜੀ, ਘਰ ਆਪਾਂ ਪਹੁੰਚ ਗਏ ਆਪਣੇ ਗੁੱਗੂ ਕੋ, ਆਪਣੇ ਗੁੱਗੂ ਕੋ ਆ ਗਏ, ਆਪਣੇ ਗੁੱਗੂ ਕੋ, ਗੁੱਗੂ ਕੋ। ਚਲੋ ਜੀ, ਮੈਂ ਕਹਿਣ ਡਈ ਵੀ ਇੱਕ ਜਿਹੜਾ ਕੱਢ ਕੇ ਲੈ ਜਾ।
ਆਹੋ, ਬਹੁਤ ਬਰਫ਼ ਡਿੱਗਣ ਡੈ ਪਈ ਆ ਹਿਮਾਚਲ ਵਾਲੀ।
ਤੁਸੀਂ ਏਦਾਂ ਕਰੋ, ਨਹੀਂ ਨਾ ਡਿੱਗਣ ਦੀ ਹਿਮਾਚਲ ਵਾਲਾ ਬਰਫ਼, ਏਦਾਂ ਕਰਦੇ ਆ, ਤੁਸੀਂ ਨਿਕਲ ਕੇ ਚਲੋ ਮੇਰੇ ਨਾਲ।
ਆਹੋ। ਨਾ, ਮੈਂ ਕਿੱਥੇ ਨਿਕਲ ਜਾ?
ਚਲੋ, ਬਹੁਤੀਆਂ ਗੱਲਾਂ ਮੇਰੇ ਨਾਲ ਕਰਨੀਆਂ ਨਹੀਂ ਆ ਤੇ ਸਕੂਟੀ ਤੇ ਚਲਾ ਕੇ ਜਾਣਾ ਮੇਰੇ ਨਾਲ, ਠੀਕ ਹੈ?
ਕਿੱਥੇ ਨਿਕਲ ਜਾ ਮੈਂ? ਮੈਂ ਜਿਹੜਾ ਮਨੇਰੇ, ਇੱਕ ਮਿੰਟ, ਸੱਤ ਵਜੇ ਮਨੇਰੇ ਗਿਆ ਤੀਆਂ ਬਾਹਾਂ ਦੀ ਕਮੀਜ਼ ਪਾ ਕੇ ਦੁੱਧ ਦੇਣ ਆਪਣੇ ਪਿੰਡ ਤੱਕ।
ਪਤਾ ਲੱਗ ਜੂ। ਕਿੱਥੋਂ ਕਿੱਥੋਂ ਤੱਕ, ਕਿੱਥੋਂ ਤੱਕ? ਹਾਂ, ਪਿੰਡ ਤੱਕ। ਤੇ ਮੈਂ ਕਿੱਥੇ ਜਾਣਾ?
ਤੇ ਤੂੰ ਕਿਲੋਮੀਟਰ ਤੂੰ ਕਿਲੋਮੀਟਰ ਵੱਧ ਲਾ ਲਾ।
ਹਵਾ ਪਤਾ ਕਿੰਨੀ ਪੈਂਦੀ? ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to our new vlog. ਤੇ ਕੱਲ ਦਾ ਵਲੌਗ ਕੰਟੀਨਿਊ ਨਹੀਂ ਹੋਇਆ ਤੇ ਅੱਜ ਨਵਾਂ ਸਟਾਰਟ ਕਰ ਲਿਆ। ਹੁਣ ਇਹਨੂੰ ਸ- ਇਕੱਠਾ ਕਰਕੇ ਪਾ ਲਾਂਗੇ ਆਪਾਂ। ਹੁਣ ਮੇਰਾ ਹੈਡਫੋਨ ਕਿੱਥੇ?
ਚੱਲ ਜਾ ਲੱਗ ਕਿਸੇ ਬੰਨੇ, ਮੈਂ ਕੋਈ ਕੰਮ ਧੰਦਾ ਕਰਾਂ।
ਕਰੋ ਉਦਾਂ ਤੁਸੀਂ ਸੌਂ ਕੇ ਫੋਨ ਚਲਾਓ
ਹਾਈ ਤੇਰੇ ਕੋਲ ਡੱਬਾ ਟਿਫਨ ਦਾ ਰੱਖਿਆ ਨਹੀਂ ਜਾਂਦਾ ਸਕੂਟਰੀ ਤੇ, ਵੱਡੀ ਬਣੀ ਫਿਰਦੀ ਮੈਡਮ।
ਥੋੜਾ ਜਿਹਾ। ਉਦਾਂ ਹੀ ਮੈਂ ਕਿਹਾ ਵੀ ਆਪਣੇ ਆਪ ਨੂੰ ਬੰਦਾ ਕਵਰ ਹੀ ਚੰਗਾ
ਆਹ ਹੂੰ।
ਕੀਤਾ।
ਆਹੋ, ਤੇਰੇ ਬਿਨਾਂ ਤੂੰ ਪ੍ਰਧਾਨ ਮੰਤਰੀ ਆ ਨਾ ਦੇਸ਼ ਦੀ, ਵੀ ਤੇਰੇ ਬਿਨਾਂ ਗੱਡੀ ਨਹੀਂ ਚੱਲਣੀ, ਬਿਮਾਰ ਹੋ ਜਾਏਗੀ ਤੇ।
ਆਹੋ,
ਜ਼ੁਕਾਮ ਹੋ ਜਾਊ ਤੇ ਤੇਰੇ ਬਿਨਾਂ ਦੇਸ਼ ਰੁਕ ਜਾਣਾ।
ਤੁਹਾਨੂੰ ਤੇ ਵੈਸੇ ਵੀ ਨਾ ਤੁਹਾਡਾ ਪਤਾ ਕੀ ਹਿਸਾਬ ਕਿਤਾਬ ਆ, ਤੁਹਾਨੂੰ ਅਗਲੇ ਬੰਦੇ ਦੇ ਨਾਲ ਨਾ ਕੋਈ ਫਰਕ ਨਹੀਂ ਪੈਂਦਾ, ਕੋਈ ਫਰਕ ਨਹੀਂ।
ਐਡਾ ਕਿਤੇ ਆ ਆ ਕੰਬਲ ਕੁੰਬਲ ਚੁੱਕਿਆ ਨਹੀਂ ਆ।
ਚੁੱਕ ਲੈਣਾ, ਚੁੱਕ ਕੇ ਜਾਵਾਂਗੇ।
ਚੁੱਕ ਦਿੰਦੇ ਆ।
ਹੈੱਡਫੋਨ ਹੀ ਲੱਭਣ ਡਿਆ ਮੇਰਾ ਇੱਕ। ਹੂੰ।
ਹਾਂ।
ਚਲੋ ਗਾਇਸ, ਚੱਲਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਇੱਧਰ ਲੱਗੇ ਆ ਕਾਰਟੂਨ, ਇੱਧਰ ਚੱਲ ਰਹੀਆਂ ਨੇ ਗੱਲਾਂ ਬਾਤਾਂ। ਰੋਟੀ ਅਸੀਂ ਪੈਕ ਕਰ ਲਈ ਆ।
ਹਾਂ, ਕਿਹਨੇ ਖਾਣੀ ਕੋਲ?
ਤੁਸੀਂ ਇੱਥੇ ਆ ਕੇ ਤੇ ਰੋਜ਼ ਇਹੀ ਹਾਲ ਹੁੰਦਾ ਜੀ, ਗੁੱਸਾ ਚੜ੍ਹਨ ਡਿਆ ਮੈਨੂੰ। ਟ੍ਰੇਨ ਆਊਗੀ ਤੇ ਫੇਰ ਹੀ ਜਾਇਆ ਜਾਣਾ। ਘਰੋਂ ਹੀ ਆ ਗਏ ਆ ਤੇ ਇੱਥੇ ਫਾਟਕ ਤੇ ਆ ਕੇ ਟਾਈਮ ਜ਼ਿਆਦਾ ਲੱਗ ਜਾਂਦਾ।
ਲਓ ਜੀ, ਡਿਊਟੀ ਤੋਂ ਘਰ ਆ ਗਏ ਸੀ, ਚਾਹ ਚੂਹ ਪੀਤੀ ਤੇ ਹੁਣ ਮੇਰਾ ਤੜਕਾ ਚੈੱਕ ਕਰੋ ਤੇ ਗੋਭੀ ਬੋਇਲ ਹੋਣ ਲਈ ਰੱਖਤੀ ਆ। ਤੜਕਾ ਆਪਣਾ ਰੈਡੀ ਆ, ਤੜਕਾ ਰੈਡੀ ਆ ਤੇ ਹੁਣ ਸਬਜ਼ੀ ਜਿਹੜੀ ਉਹ ਤਿਆਰ ਕਰਾਂਗੇ, ਮੀਨਸ ਕਿ ਬਣਾਵਾਂਗੇ। ਤੇ ਘਰੇ ਆ ਗਏ ਆ ਤੇ ਹੁਣ ਥੋੜ੍ਹਾ ਜਿਹਾ ਕੰਮ ਜਾਣਾ ਵਾ, ਮੱਲੀ ਸਾਹਿਬ ਫ੍ਰੀ ਹੋ ਜਾਣ ਫਿਰ ਚੱਲਦੇ ਆ। ਬਾਕੀ ਸਾਰੇ ਬਾਹਰ ਆ, ਫ੍ਰੀ ਫਰੂ ਹੁੰਦੇ ਫਿਰ ਮਿਲਾਉਂਦੇ ਤੁਹਾਨੂੰ। ਕਿੱਧਰ ਆਇਆ ਅੰਕਲ? ਵਾਓ, ਲੈ ਹੋਰ ਆਈ ਇੱਕ। ਓ ਮਾਈ ਗੋਡ, ਲੜਾਈ ਕਰਨ ਲੱਗੇ ਇਹ ਤਾਂ, ਲੜਨ ਲੱਗੇ ਆ, ਇਹਨਾਂ ਨੂੰ ਕੌਣ ਛਡਾਊਗਾ? ਓ ਮਾਈ ਗੋਡ, ਬਹੁਤ ਹੀ ਨਾ ਨਾ ਰੋਮੀ, ਮੁਕਾਬਲਾ ਨਹੀਂ, ਨਾ ਨਾ ਮੁਕਾਬਲਾ ਨਹੀਂ ਹੋ ਸਕਦਾ। ਰਬਾਬ, ਇਹ ਕੀ ਹੋਣ ਡਿਆ? ਲੜਾਈ ਹੋਣ ਡਈ ਇਹਨਾਂ ਦੀ ਹੈਂ, ਬੁਰਾ ਹੀ ਹਾਲ ਆ ਵੇਖ ਲਓ। ਤੇ ਇੱਥੇ ਲੱਗੇ ਆ ਕੰਮ ਕਾਰ ਕਰਨ। ਆਹ ਵੇਖੋ ਕੀ ਬਣਾਇਆ ਇਹਨਾਂ ਨੇ, कितने अच्छे अच्छे से।
ਰਿਵਾਜ ਪੁਰਾਣੇ ਫੋਲੋ ਕਰਨੇ।
इसे क्या कहते हैं?
ਇਸੇ ਕਹਤੇ ਹੈਂ I don't I don't know.
क्या कहते हैं इसे? इनको पता होगा जो सबसे बड़े हैं, जो ऐसे गटर गटर पीते।
ਕਰਨੀ ਦਿੰਦੇ।
ਲੈ ਵੀ।
ਹੁਣ ਤੁਸੀਂ ਏਦਾਂ ਕਰਨਾ, ਪਾਣੀ ਦੇ ਪੱਜ ਨਾਲ ਡੈਡੀ ਨੂੰ ਆਖਣਾ ਪਾਣੀ ਪਿਆਲਦੀ ਤੇ ਲੱਗੀ ਤੇ ਪਾਣੀ ਦੇ ਪੱਜ ਨਾਲ ਲੈ ਆਉਣਾ ਸੀ ਘੁੱਟ ਭਰ।
ਨਹੀਂ ਨਹੀਂ, ਤੇ ਇੰਨੀ ਠੰਡ ਵਿੱਚ ਵੀ ਤੁਹਾਨੂੰ ਇੰਨਾ ਇੰਨੀ ਗਰਮੀ ਲੱਗਣ ਦੀ?
ਗਰਮੀ ਕੰਮ ਕਰਦੇ ਆ, ਕੰਮ ਗਰਮੀ ਲੱਗਣੀ ਹੋਰ।
ਇਹ ਵੀ ਠੰਡ।
ਠੰਡ ਵਿੱਚ ਡੈਡੀ ਨੂੰ ਇੰਨੀ ਗਰਮੀ ਲੱਗਣ ਦੀ। ਚਲੋ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਏ। ਪਿੱਛੇ ਉਹ
ਬੀਜੀ ਕਣਕ ਤੇ ਵਿਹਲੇ ਹੋਈਏ।
ਕਣਕ ਤੇ ਬੀਜੀ ਗਈ ਆ ਆਲਰੇਡੀ, ਹਨਾ ਡੈਡੀ ਜੀ? ਇੱਕ ਆ ਜਿਹੜੀ ਆ ਕੁੜੀ, ਇੱਕ ਆਹ ਨਿੱਕੀ ਜਿਹੀ ਨੀ ਬਿੰਦੀ ਕਿਤੇ ਲੜਾਈਆਂ ਕਰਦੀ ਆ।
ਹੋਰ ਬਾਬਾ ਨਾ ਇੱਥੇ ਆਵੇ ਮਗਰ।
ਨਹੀਂ ਆਉਂਦੀ। ਉਹ ਮੈਨੂੰ ਕਹਿੰਦੀ ਤੁਹਾਡੇ ਪਿੱਛੇ ਡੋਗੀ ਆ ਗਿਆ ਹੈ। ਕਿੱਦਾਂ ਖੜੇ ਕੀਤੇ ਆ ਹਨਾ ਇਹਨਾਂ ਦੇ ਪਿੱਛੇ ਬੰਦਾ ਉਹ ਕੀ ਉਹਨੂੰ ਕਹਿੰਦੇ ਲੁਕਣ ਮੀਚੀ ਖੇਡੇ ਹਨਾ,
ਵਿਹਲੇ ਆ ਨਾ, ਮੈਂ ਕਹਿੰਦੇ ਘਾਹ ਛੱਡੀਏ ਬਾਈ।
ਲੁਕਣ ਮੀਚੀ ਖੇਡਦੇ ਇਹਨਾਂ ਪਿੱਛੇ। ਏਦਾਂ ਹੀ ਲੱਗੇ ਰਹਿਣੇ ਆ
ਹਾਂ, ਸਵੇਰੇ ਸਾਂਭਣੀ।
ਹੁਣ ਤੇ, ਏਦਾਂ ਲੱਗੇ ਰਹਿਣੇ ਆ। ਡੈਡੀ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ ਕਰਦੇ ਹੋਏ।
ਕਿੰਨੇ ਹੋ ਗਿਆ?
ਚਲੋ ਜੀ ਆਪਾਂ ਚੱਲੀਏ ਘਰ ਨੂੰ ਤੇ ਇਹ ਆ ਵਿਹਲੇ ਤੇ ਟਾਈਮ ਨਾਲ ਆ ਜਾਓ, ਵਲੌਗ ਬਣਾਉਣਾ ਵਾ, ਆ ਜਾਓ ਆ ਜਾਓ। ਤੇ ਬਾਕੀ ਕੰਮ ਕੁਮ ਕਰਦੇ ਪਏ ਆ ਤੇ ਅਸੀਂ ਵੀ ਫੇਰਾ ਫੇਰਾ ਮਾਰਨ ਆ ਗਏ। ਫੇਰਾ ਫੇਰਾ ਛੇਤੀ ਆ ਜਾਓ, ਜਾਣਾ ਜੇ। ਮੈਂ ਗਾਂਹ ਨੂੰ ਹੀ ਚੱਲੀ, ਮੈਂ ਕਿਹੜੀ ਪਛਾਣ ਹੋਣ ਲੱਗੀ।
ਤੇ ਹੁਣ ਜਾਣ ਤੋਂ ਲੜਾਈ ਚੱਲਣੀ ਪਹਿਲਾਂ ਤੇ ਪੰਜ ਦਸ ਮਿੰਟ ਤੇ ਫਿਰ ਜਾਇਆ ਜਾਣਾ। ਕੰਮ ਵੀ ਜ਼ਰੂਰੀ ਹੈ, ਕਰਨਾ ਪੈਣਾ। ਕਿਉਂ ਵੇਖ ਲਓ, ਭੈਣ ਜੀ ਨਾਲ ਨਾਲ ਗਈ ਹੈ ਤੇ ਨਾਲ ਨਾਲ ਆਈ ਹੈ। ਰੋਮੀ, ਆਲੂ ਉਲੂ ਦੀ ਖੇਤੀ ਵਧੀਆ ਹੋ ਚੁੱਕੀ ਹੈ ਤੇ ਧਨੀਏ ਦਾ ਪਤਾ ਨਹੀਂ ਉੱਗਾ ਕਿ ਨਹੀਂ, ਹੁਣ ਤੇ ਦਿਖਣਾ ਨਹੀਂ, ਸਵੇਰੇ ਚੈੱਕ ਕਰਾਂਗੇ। ਤੇ ਚਲੋ ਠੀਕ ਆ, ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ। ਅਸੀਂ ਪਹੁੰਚੇ ਇੱਕ ਨਵੀਂ ਬੇਕਰੀ,
ਨਾ ਕੋਈ ਚੱਕਰ ਨਹੀਂ
ਇਹ ਤੇ ਕਿਹੜੀ ਗੱਲ ਹੈ?
ਵਿਜ਼ਿਟ ਕਰਕੇ ਅੱਜ ਵੇਖਦੇ।
ਇੱਕ ਦੋ ਪੀਸ।
ਆਹ ਵਾਲਾ ਬਿਸਕਿਟ ਫਸਟ ਵਾਲਾ ਕੱਢਿਓ, ਜਿਹੜਾ ਫਸਟ ਵਾਲਾ ਉਹ ਮੈਨੂੰ ਲੱਗਦਾ ਵਧੀਆ ਹੋਣਾ।
ਇਹ ਬਣਾਉਂਦੇ ਇੱਥੇ ਹੀ ਹੈ?
ਨਹੀਂ ਨਹੀਂ, ਇਹ ਬਟਾਲੇ ਬਣਾ ਕੇ ਲਿਆਏ ਆ, ਲਾ ਦੇਣਾ ਦੋ ਕੁ ਮਹੀਨਿਆਂ ਤੱਕ ਨਾ ਆਪਣਾ ਪਲਾਂਟ ਲਾਉਣਾ ਇੱਥੇ।
ਅੱਛਾ ਅੱਛਾ। ਹੂੰ।
ਅੱਛਾ, ਉੱਥੋਂ ਹੀ ਮਤਲਬ ਤੁਸੀਂ ਕਰਦੇ ਹੋ ਸਾਰਾ।
ਆਹ ਵਾਲਾ, ਆਹ ਵਾਲਾ ਦਿਓ, ਇਹ ਆਹ ਵਾਲਾ।
ਹਮ ਹਨੇਰਾ ਬਹੁਤ ਜ਼ਿਆਦਾ ਹੋ ਚੁੱਕਾ ਹੈ।
ਨਹੀਂ, ਉਹ ਸਹੀ ਨਹੀਂ।
ਹਾਂਜੀ, ਨਹੀਂ, ਉਹ ਸੈੱਲ ਫਟ ਨਾ ਥੋੜੀ ਚੇਂਜ।
ਕੇਕ ਵਗੈਰਾ ਵੀ ਕਰਦੇ ਰੈਡੀ?
ਲੈ, ਇਹ ਵਧੀਆ ਲੱਗਣ ਡਿਆ ਡਿਜ਼ਾਈਨ ਜਿਹਾ।
ਹਾਂਜੀ, ਥੋੜਾ ਚੇਂਜ ਕਰਤੇ ਨਾ ਵੈਰਾਈਟੀ ਯਾਰ, ਮਹੀਨੇ ਦੋ ਮਹੀਨੇ ਹੋਰ ਚੇਂਜ ਕਰਦੀ ਦੀ ਵੈਰਾਈਟੀ
ਕਿੱਦਾਂ ਦਾ ਲੱਗਾ?
ਹਾਂ, ਠੀਕ, ਵਧੀਆ।
ਥੋੜੀ।
ਵਧੀਆ ਟੇਸਟ ਦਿਖਾਓ।
ਯਾਰ, ਦੂਜੇ ਜਿਹੜੇ ਬੇਕਰੀ ਤੇ ਲਈਦੇ ਆ ਨਾ ਪੈਕਟ ਬੰਦ ਵਾਲੇ, ਉਹ ਪਤਾ ਨਹੀਂ ਕਦੋਂ ਦੇ ਪਏ ਤੇ ਕਦੋਂ ਦੇ ਨਹੀਂ ਆ।
ਉਹਦੇ ਭਾਜੀ ਮੇਰੇ ਕੋਲ ਆ ਵੇਖੋ ਕਿੰਨੀ ਕੰਪਲੇਂਟ ਪਈ ਹੈ।
ਆਹ
ਹੂੰ
ਇਹਦੇ ਜਦੋਂ ਮੈਂ ਨਵਾਂ ਨਵਾਂ ਆਇਆ ਸੀ ਨਾ, ਤੇ ਕਾਫੀ ਲੋਕ ਉਹੀ ਪੈਕਟ ਵਾਲਾ ਹੀ ਮੰਗਦੇ ਸੀ।
ਹੂੰ
ਮੈਂ
ਹੂੰ
ਹੂੰ
ਲਿਆ ਕੇ ਰੱਖੇ ਸੀ, ਪਰ ਉਹਦੀ ਉਹ ਹੋ ਗਈ, ਕੰਪਲੇਂਟ ਬੜੀ ਆਈ।
ਹੂੰ ਹੂੰ
ਪਰ ਫਿਰ ਵੀ ਮੈਂ ਆਪਣੇ ਕੋਲੋਂ ਦਿੱਤੇ ਬਿਸਕੁਟ, ਮੈਂ ਕੋਈ ਗੱਲ ਨਹੀਂ।
ਵਧੀਆ ਨੇ ਟੇਸਟ ਬਿਸਕਿਟ ਹਨਾ। ਤੇ ਮੇਰੇ ਫੇਵਰੇਟ ਆ, ਉਹ ਦੇ ਦੋ। ਹਾਂ, ਕਰੀਮ ਰੋਲ ਲਈਏ,
ਕੈਸ਼ ਭਰ ਕੇ ਦੇ।
ਆਹ ਆਲੂ ਪੈਟੀ
ਮੈਨੂੰ ਬਹੁਤ ਟੇਸਟ ਲੱਗਦੇ ਆ।
ਕਿਹੜੀ?
ਆਹ ਇੱਥੇ ਲੱਗੀ ਉੱਪਰ।
ਨਹੀਂ ਨਹੀਂ, ਇਹ ਹੋ ਗਈ ਬਾਕਰਖਾਨੀ ਹੈ, ਇਹ ਜੰਮੂ ਦੀ ਆਈਟਮ ਹੈ।
ਅੱਛਾ।
ਕੀ ਇਹ ਨਮਕ ਵਾਲੀ ਹੁੰਦੀ ਆ?
ਹਾਂਜੀ।
ਸੌਸ ਵਗੈਰਾ ਨਾ ਖਾਈ ਦੀ ਜੇ?
ਹਾਂਜੀ, ਨਹੀਂ ਇੱਦਾਂ ਹੀ।
ਹੂੰ।
ਅੱਛਾ, ਇਦਾਂ ਆ ਵੇਖੋ, ਪੈਟੀਜ਼ ਵੀ ਹੈਗੀਆਂ ਇਹਨਾਂ ਕੋਲ, ਫਰੈਸ਼ ਹੁੰਦੀਆਂ ਨੇ ਪੈਟੀਜ਼।
ਆਹ ਲੈ ਲੈ ਇੱਕ।
ਹਾਂਜੀ, ਸਾਡਾ ਹੋਲਸੇਲ ਦਾ ਕੰਮ ਵੀ ਹੈ
ਚਾਹ ਜੋਗੇ ਤੇ ਬਿਸਕੁਟ ਇੱਥੇ ਖਵਾਲਦੇ ਆ ਤੇ।
ਯੇ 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 ਯੇ।
ਨਾ। ਮੇਰਾ ਹੋਲਸੇਲ ਦਾ ਕੰਮ ਵੀ ਹੈ, ਨੌਸ਼ਹਿਰੇ ਜਾਂਦੀ ਆ ਮੇਰੀ ਹੋਲਸੇਲ।
ਮੈਂ ਕਿਹਾ ਬਿਸਕੁਟ ਬਿਸਕੁਟ ਅਸੀਂ ਖਾ ਲਏ ਹੁਣ, ਕਹੀਏ ਨਹੀਂ ਅਸੀਂ ਨਹੀਂ ਪਾ ਲੈਣਾ
ਹਾਂਜੀ।
ਹੂੰ ਹੂੰ
ਕੁਝ।
ਨਹੀਂ, ਕੋਈ ਗੱਲ ਨਹੀਂ ਜੀ।
ਉਹਨਾਂ ਕਹਿਣਾ ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਘਰ ਅਸੀਂ ਪਹੁੰਚ ਗਏ ਆ, ਘਰ ਹੀ ਪਹੁੰਚੇ।
ਘਰ ਘਰ ਕਿਹੜਾ ਟਾਈਮ ਲੱਗਦਾ ਪਹੁੰਚਦੇ, ਅੱਖ ਝਮਕ ਕੇ ਘਰ ਆ ਜਾਂਦਾ।
ਹੂੰ ਆ ਕੀ ਲਾਇਆ ਯਾਰ ਬਾਬ?
ਬਹੁਤ ਤੇਲ ਤੜਕਾ ਥੋੜਾ ਲਾਇਆ ਕਰੋ। ਮੈਂ ਗੱਲ ਸੁਣੋ, ਕੰਮ ਖਰਾਬ ਹੋਣ ਲੱਗ ਪਿਆ ਫੇਰ ਹੀ।
ਲਿਆ ਖਾਈਏ ਰੋਟੀਆਂ। ਨਹੀਂ, ਵੈਸੇ ਇਦਾਂ ਨਾ।
ਆ ਮੈਂ ਲਿਆਂਦੀਆਂ ਨੇ। ਕੀ ਕੀ ਕੀ?
ਇਹ ਕੀ ਕੀ
ਕਿੰਨੇ ਦੀ ਆਈ ਆ ਦਵਾਈ ਹਰਿਆ ਪੁੱਤ?
ਡੇਢ ਸੌ ਦੀ ਸਾਰੀ ਮਾਰ, ਡੇਢ ਸੌ ਦੀ।
ਹਾਏ ਹਾਏ, ਦਵਾਈ ਇੰਨੀ ਮਹਿੰਗੀ ਹੋ ਗਈ। ਹਾਏ ਹਾਏ, ਦਵਾਈ ਖਾਣੀ ਕੀ ਖਾਣਾ?
ਹਾਂ, ਕੀ ਆ?
ਚਿੰਗਮ ਆ।
ਅੱਛਾ, ਚੰਗਾ, ਇਹਦੇ ਪਾਸੇ ਰੱਖ ਆ। ਛੋਟੇ ਡੋਡੀਆਂ ਦੇ ਛਿੱਕੜ
ਕਿਹੜੇ ਡੋਡੀਆਂ ਦੇ?
ਇਹਨੂੰ ਕਹਿਣ ਡਿਆ।
ਇਹ ਨਿੱਕਾ ਜਿਹਾ ਕੀ ਖਾ ਰਿਹਾ ਏ?
ਆ ਹੁਣ ਉਹਨੂੰ ਕੀ ਬਾਕੀ ਆ?
ਕੀਮ ਰੋਲ ਖਾ ਰਿਹਾ ਏ? ਕੀਮ ਰੋਲ ਲਿਆ ਬਾਬ। ਕੀ ਹੈ?
ਸਹਾਰਾ ਖਾ ਲੇਂਗੇ ਭੁਜਰੇ
ਮੈਂ ਖਾਊਂਗਾ।
ਚੰਗਾ।
ਖਾਣਾ ਕੀ ਇਹਨੇ? ਮਾਸਾ ਖਾਣਾ, ਰੋਟੀ ਵੀ ਨਹੀਂ ਖਾਧੀ, ਖਾਂਦੀ ਨਹੀਂ ਕੁਛ।
ਹਾਂ।
ਚਲੋ ਲਾ ਲਈਏ।
ਆਂਦੀ ਐ ਆਂਦੀ ਐ।
ਪੁੱਤ, ਲਾ ਲਈਏ ਹੁਣ। ਨਹੀਂ ਨਹੀਂ, ਮੈਂ ਕਿਸਾਨ ਵੇਖਣੇ।
ਚਲੋ ਜੀ, ਕਰ ਦੋ ਫਿਰ ਵਲੌਗ ਦਾ ਇੱਥੇ ਐਂਡ।
ਚਲੋ।
ਚਲੋ ਲਾ ਲਓ ਹੁਣ ਜੋ ਮਰਜੀ।
ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਸਵੇਰ ਦਾ ਵਲੌਗ ਦੇ ਵਿੱਚ ਮੈਂ ਬਹੁਤ ਜ਼ਿਆਦਾ ਹਾਂ ਤੇ ਇਸ ਕਰਕੇ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਅਗਲੇ ਕਿਸੇ ਵਲੌਗ ਦੇ ਵਿੱਚ। ਬਾਕੀ ਧੰਨਵਾਦ।
ਚੈਨਲ ਕਰ ਦਿਓ
ਕੀ?
ਸਬਸਕ੍ਰਾਈਬ।
Subscribe subscribe.